ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਤਿੰਨ ਖੇਤੀਬਾੜੀ ਦੇ ਸੰਦ ਲੈ ਕੇ ਆਏ ਹਾਂ। ਇੱਕ ਟਰਾਲਾ ਸੋਲਾਂ ਸੱਤ ਸਾਈਜ਼ ਦਾ, ਇੱਕ ਜਗਤਜੀਤ ਵਾਲੇ ਵੀਰਾਂ ਦੀ ਜੀਰੋ ਡਰਿੱਲ ਆ ਤੇਰਾਂ ਪੂਰੀ ਤੇ ਇੱਕ rotavator ਅੱਠ ਫੁੱਟਾ। ਪਹਿਲਾਂ ਆਪਾਂ ਜਾਣਕਾਰੀ ਦਿੰਦੇ ਤੁਹਾਨੂੰ ਟਰਾਲੇ ਬਾਰੇ। ਅੱਜ ਜਿਹੜਾ ਤੁਸੀਂ ਵੀਰੋ ਫੋਟੋਆਂ 'ਚ ਟਰਾਲਾ ਦੇਖ ਰਹੇ ਆ, ਇਹ ਸੋਲਾਂ ਬਾਏ ਸੱਤ ਸਾਈਜ਼ ਦਾ। ਬਾਕੀ ਰੰਗ ਪੇਂਟ ਦਾ ਟਰਾਲਾ ਬਿਲਕੁਲ ਨਵਾਂ ਨਵਾਂ ਟਰਾਲੇ ਨੂੰ ਰੰਗ ਹੋਇਆ ਵਿਆ ਤੇ ਬਾਕੀ ਫੈਂਸੀ ਲੁੱਕ 'ਚ ਟਰਾਲਾ ਤਿਆਰ ਹੋਇਆ ਵਿਆ। ਕਿਸੇ ਵੀ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਦੋਨਾਂ ਸਾਈਡਾਂ ਤੁਸੀਂ ਦੇਖ ਸਕਦੇ ਆ ਟਰਾਲੇ ਦੀ ਹਾਲਤ, ਬਹੁਤ ਵਧੀਆ ਹਾਲਤ ਦਾ ਟਰਾਲਾ। ਬਾਕੀ ਟਰਾਲਾ ਸਾਰਾ ਹੈਵੀ ਮਾਲ 'ਚ ਤਿਆਰ ਹੋਇਆ ਵਿਆ। ਬਾਕੀ ਇਹ ਟਰਾਲਾ ਜੈਕ ਵਾਲਾ, ਜਿਹੜਾ ਟਰਾਲੇ ਨੂੰ ਬੈੱਡ ਲੱਗਾ ਵਿਆ ਉਹ ਜਾਲੀ ਵਾਲਾ ਲੱਗਾ ਵਿਆ ਤੇ ਬਹੁਤ ਉੱਚਾ ਬੈੱਡ ਲੱਗਾ ਵਿਆ। ਬਾਕੀ ਤੁਸੀਂ ਸਾਈਡਾਂ ਤੋਂ ਕੰਡੀਸ਼ਨ ਦੇਖ ਸਕਦੇ ਆ ਟਰਾਲੇ ਦੀ, ਪੂਰਾ ਫੈਂਸੀ ਲੁੱਕ 'ਚ ਤਿਆਰ ਕੀਤਾ ਵਿਆ, ਲਾਈਟਾਂ ਵਗੈਰਾ ਲਾ ਕੇ ਪੂਰਾ ਸ਼ੌਂਕ ਨਾਲ ਕੰਮ ਕੀਤਾ ਵਿਆ। ਬਾਕੀ ਟਰਾਲੇ ਦੇ ਚਾਰੇ ਟਾਇਰ ਪੱਕੇ ਲੱਗੇ ਵੇ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ ਛੱਡੀ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹ ਟਰਾਲੇ ਦੀ ਰੱਖਦੇ ਆ ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ, ਜਿਹ 'ਚੋਂ ਤੁਹਾਡਾ ਮੌਕੇ 'ਤੇ ਮਾਣ ਸਨਮਾਨ ਹੋ ਜਾਊਗਾ। ਬਾਕੀ ਕੰਡੀਸ਼ਨ ਦਾ ਟਰਾਲਾ ਬਿਲਕੁਲ ਓਕੇ ਆ। ਜਿਹੜੇ ਵੀਰ ਨੂੰ ਟਰਾਲਾ ਪਸੰਦ ਆ, ਮਾਲਕ ਵੀਰ ਦਾ ਨੰਬਰ ਉੱਤੇ ਸਕਰੀਨ 'ਤੇ ਚੱਲ ਰਿਹਾ, ਉਹ ਨੰਬਰ 'ਤੇ ਗੱਲਬਾਤ ਕਰਕੇ ਉੱਥੇ ਜਾ ਕੇ ਟਰਾਲੇ ਦੀ ਆਪਣੀ ਤਸੱਲੀ ਆਪ ਕਰਕੇ ਅਤੇ ਉੱਥੇ ਸੌਦਾ ਕਰ ਸਕਦੇ ਆ। ਮਾਣ ਸਨਮਾਨ ਰੇਟ 'ਚ ਥੋੜ੍ਹਾ ਬਹੁਤਾ ਹੋ ਜਾਊਗਾ। ਬਾਕੀ ਹੁਣ ਅੱਗੇ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਹਾਂ rotavator ਬਾਰੇ, ਜਿਹੜਾ ਆਪਾਂ ਸੇਲ ਲਈ ਤੁਹਾਡੇ ਲਈ ਲੈ ਕੇ ਆਏ ਹਾਂ। ਅੱਠ ਫੁੱਟਾ rotavator ਆ। ਹਾਂ ਵੀਰੋ, ਜਿਹੜਾ ਤੁਸੀਂ ਫੋਟੋਆਂ 'ਚ rotavator ਦੇਖ ਸਕਦੇ ਆ, ਇਹ ਅੱਠ ਫੁੱਟਾ rotavator ਆ ਅਤੇ ਬਾਕੀ ਰੰਗ ਪੇਂਟ ਦਾ rotavator ਬਿਲਕੁਲ ਨਵਾਂ। ਜੀ ਐਸ ਏ ਵਾਲੇ ਵੀਰਾਂ ਦਾ ਗੇਅਰ ਬਾਕਸ rotavator ਦੇ ਉੱਤੇ ਲੱਗਾ ਹੋਇਆ ਅਤੇ ਬਾਕੀ rotavator ਪੂਰਾ ਇਹ ਹੈਵੀ ਤਿਆਰ ਹੋਇਆ ਹੋਇਆ। ਜਿਹੜਾ ਮਗਰ ਫੱਟਾ ਲੱਗਾ ਉਹ 'ਤੇ ਚਾਰ ਸਪਰਿੰਗ ਲੱਗੇ ਆ ਅਤੇ ਦੋਨੇ ਸਾਈਡਾਂ 'ਤੇ ਡਿਸਕਾਂ ਲੱਗੀਆਂ ਹੋਈਆਂ। ਬਾਕੀ ਜੇ ਆਪਾਂ ਬਲੇਡਾਂ ਦੀ ਗੱਲ ਕਰੀਏ ਤਾਂ rotavator ਦੇ ਬਲੇਡ ਅੱਸੀ ਪਚਾਸੀ ਪੈਸੇ ਪਏ ਆ। ਬਾਕੀ rotavator ਪੂਰਾ ਚਾਲੂ ਹਾਲਤ 'ਚ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ, ਨਾ ਕੋਈ ਗੇਅਰ ਵਗੈਰਾ ਦੀ ਆਵਾਜ਼ ਆ, ਕਰਾਸ ਵਗੈਰਾ ਬਿਲਕੁਲ ਓਕੇ ਆ, ਨਾ ਹੀ rotavator ਕਿਤੋਂ ਗਲਿਆ। ਬਾਕੀ ਜਾਇਜ਼ ਰੇਟ ਦਾ ਇਹ rotavator ਆ। ਥੱਲਿਓਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਬਲੇਡਾਂ ਦੀ ਕੰਡੀਸ਼ਨ ਬਹੁਤ ਵਧੀਆ ਪਈ ਆ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹ rotavator ਦੀ ਰੱਖਦੇ ਆ ਕੁੱਲ ਸੱਠ ਹਜ਼ਾਰ ਰੁਪਈਆ, ਜਿਹ 'ਚੋਂ ਮੌਕੇ 'ਤੇ ਤੁਹਾਡਾ ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ।
ਉੱਤੇ ਸਕਰੀਨ 'ਤੇ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਰਹਿੰਦੀ ਜਾਣਕਾਰੀ ਲੈ ਸਕਦੇ ਆ। ਉੱਥੇ ਜਾ ਕੇ ਆਪਣੀ ਤਸੱਲੀ ਕਰਕੇ ਰੂਟਾਵੇਟਰ ਦਾ ਸੌਦਾ ਕਰ ਸਕਦੇ ਆ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਜੀਰੋ ਡਰਿੱਲ ਦੀ, ਜਿਹੜੀ ਆਪਾਂ ਸੇਲ ਲਈ ਲੈ ਕੇ ਆਏ ਹਾਂ। ਹਾਂ ਵੀਰੋ, ਜਿਹੜੀ ਤੁਸੀਂ ਜੀਰੋ ਡਰਿੱਲ ਦੇਖ ਰਹੇ ਆ, ਇਹ ਜਗਤਜੀਤ ਵਾਲੀ ਫਰਮ ਤੋਂ ਬਣੀ ਵੀ ਆ, ਚੀਮਾ ਮੰਡੀ ਤੋਂ। ਅਤੇ ਬਾਕੀ ਇਹ ਜੀਰੋ ਡਰਿੱਲ ਤੇਰ੍ਹਾਂ ਪੂਰੀ ਆ। ਕੰਡੀਸ਼ਨ ਵਗੈਰਾ ਦੀ ਬਿਲਕੁਲ ਸਾਫ਼ ਆ, ਕਿਸੇ ਪਾਸਿਓਂ ਕੋਈ ਵੀ ਇਹਦੀ ਡਰਿੱਲ ਦੀ ਟੁੱਟ ਭੱਜ ਨਹੀਂ ਹੋਈ। ਬਾਕੀ ਫਾਲੀਆਂ ਵਗੈਰਾ ਦੀ, ਜਿਹਨੂੰ ਆਪਾਂ ਛੁਰੀਆਂ ਕਹਿੰਦੇ ਆ, ਉਹਨਾਂ ਦੀ ਕੰਡੀਸ਼ਨ ਵੀ ਵਧੀਆ ਪਈ ਆ। ਬਾਕੀ ਬੀ ਵਗੈਰਾ ਬਿਲਕੁਲ ਸਹੀ ਪਾਉਂਦੀ ਆ, ਕਿਸੇ ਪਾਸਿਓਂ ਕੋਈ ਵੀ ਪ੍ਰੋਬਲਮ ਨਹੀਂ ਜੀਰੋ ਡਰਿੱਲ 'ਚ। ਅੱਗਿਓਂ ਵੀ ਤੁਸੀਂ ਕੰਡੀਸ਼ਨ ਦੇਖ ਸਕਦੇ ਆ, ਰੰਗ ਵਗੈਰਾ ਦੀ ਕੰਡੀਸ਼ਨ ਬਿਲਕੁਲ ਵਧੀਆ ਪਈ ਆ। ਬਾਕੀ ਜਿਵੇਂ ਤੁਹਾਨੂੰ ਆਪਾਂ ਪਹਿਲਾਂ ਹੀ ਦੱਸਿਆ ਵੀ ਤੇਰ੍ਹਾਂ ਪੂਰੀ ਜੀਰੋ ਡਰਿੱਲ ਆ ਅਤੇ ਜਗਤਜੀਤ ਵਾਲੇ ਵੀਰਾਂ ਦੀ ਬਣੀ ਵੀ ਆ। ਫਾਲੀਆਂ ਵਗੈਰਾ ਦੀ ਕੰਡੀਸ਼ਨ ਤੁਸੀਂ ਫੋਟੋਆਂ 'ਚ ਦੇਖ ਸਕਦੇ ਆ, ਵਧੀਆ ਛੁਰੀਆਂ ਪਈਆਂ। ਬਾਕੀ ਜੇ ਹੁਣ ਆਪਾਂ ਗੱਲ ਕਰੀਏ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਜੀਰੋ ਡਰਿੱਲ ਦੀ ਰੱਖਦੇ ਆ ਬੱਤੀ ਹਜ਼ਾਰ ਰੁਪਈਆ, ਜਿਹ 'ਚੋਂ ਤੁਹਾਡਾ ਮੌਕੇ 'ਤੇ ਮਾਣ ਸਨਮਾਨ ਹੋ ਜਾਊਗਾ। ਕੋਈ ਵੀ ਜੀਰੋ ਡਰਿੱਲ ਦੀ ਕੋਈ ਟੁੱਟ ਭੱਜ ਨਹੀਂ ਹੋਈ। ਬਾਕੀ ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਲੋਕੇਸ਼ਨ ਵਗੈਰਾ ਮੰਗਵਾ ਕੇ ਉੱਥੇ ਜਾ ਕੇ ਆਪਣੀ ਤਸੱਲੀ ਕਰਕੇ ਇਸ ਜੀਰੋ ਡਰਿੱਲ ਦਾ ਸੌਦਾ ਕਰ ਸਕਦੇ ਆ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ। ਜੇਕਰ ਤੁਹਾਨੂੰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੀ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਡੇਲੀ ਬੇਸ 'ਤੇ ਤੁਹਾਡੇ ਲਈ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਿੰਦੇ ਹਾਂ।